ਪਿੰਡ ਕੋਟਭਾਈ ਦੇ ਕੋਠੇ ਹਿੰਮਤਪੁਰਾ ਵਿਖੇ ਕਿਸਾਨ ਵੱਲੋਂ ਇੱਕ ਦੁਕਾਨ ਤੇ ਮਿਆਦ ਲੰਘੀ ਹੋਈ ਪਸ਼ੂ ਫੀਡ ਵੇਚਣ ਅਤੇ ਇਸ ਪਸ਼ੂ ਖੁਰਾਕ ਦੇ ਖਾਣ ਨਾਲ ਗਾਂ ਦੀ ਮੌਤ ਹੋਣ ਦੇ ਦੋਸ਼ ਲਗਾਏ ਹਨ। ਅੱਜ ਦਿਨ ਸੋਮਵਾਰ ਸਮਾਂ ਕਰੀਬ ਨੌਂ ਵਜੇ ਪਿੰਡ ਕੋਟਭਾਈ ਦੇ ਕੋਠੇ ਹਿੰਮਤਪੁਰਾ ਦੇ ਕਿਸਾਨ ਮੋਹਨ ਸਿੰਘ ਨੇ ਦੱਸਿਆ ਕਿ ਉਸਨੇ ਬਾਈ ਗੱਟੇ ਲੈਕਟੀਨੋਵਾ ਪਸ਼ੂ ਖੁਰਾਕ ਦੇ ਡਿਸਟਰੀਬਿਊਟਰ ਮੈਸਰਜ਼ ਕੁੰਦਨ ਲਾਲ ਕ੍ਰਿਸ਼ਨ ਕੁਮਾਰ ਗਿੱਦੜਬਾਹਾ ਦੀ ਦੁਕਾਨ ਤੋਂ ਖਰੀਦ ਕੀਤੇ ਸਨ ਅਤੇ ਜਿਸ ਨੂੰ ਖਾਣ ਨਾਲ ਉਹਨਾਂ ਦੀ ਇੱਕ ਗਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਹੋਰ ਪਸ਼ੂ ਵੀ ਬਿਮਾਰ ਹੋ ਗਏ ਹਨ। ਪੀੜਤ ਕਿਸਾਨ ਨੇ ਇਸ ਸੰਬੰਧੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਕੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਲੈਕਟੀਨੋਵਾ ਕੰਪਨੀ ਦੇ ਦੇਵ ਡੋਗਰਾ ਨੇ ਕਿਹਾ ਕਿ ਕੰਪਨੀ ਵੱਲੋਂ ਮੀਡੀਆ ਨੂੰ ਕੋਈ ਵੀ ਸਟੇਟਮੈਂਟ ਦੇਣ ਦੇ ਸਮਰੱਥ ਨਹੀਂ ਹਨ। ਦੂਜੇ ਪਾਸੇ ਥਾਣਾ ਗਿੱਦੜਬਾਹਾ ਦੇ ਐਸਐਚਓ ਇੰਸਪੈਕਟਰ ਪਰਮਜੀਤ ਕੁਮਾਰ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜੀ, ਮੇਰਾ ਨਾਮ ਮੋਹਨ ਸਿੰਘ ਹੈ ਜੀ, ਪਿੰਡ ਕੋਟਭਾਈ ਕੋਠੇ ਹਿੰਮਤਪੁਰਾ। ਮੈਂ ਜੀ ਪਹਿਲਾਂ ਹੋਰ ਮੈਂ ਫੀਡ ਵਰਤ ਰਿਹਾ ਸੀਗਾ ਅਤੇ ਉਹਨਾਂ ਦੇ ਡੀਲਰ ਆਏ ਫੀਡ ਵਾਲਿਆਂ ਦੇ, ਉਹ ਕਹਿੰਦੇ ਵੀ ਸਾਡੀ ਫੀਡ ਵਰਤੋ, ਇਹਦਾ ਵਧੀਆ ਰਿਜ਼ਲਟ ਹੈਗਾ, ਅਤੇ ਉਹ ਮੈਨੂੰ ਬਾਈ ਗੱਟੇ ਸਿੱਟ ਗਏ। ਉਹ ਤੋਂ ਬਾਅਦ ਮੇਰੇ ਕੋਲ ਕੁਛ ਬੈਗ ਪਏ ਸੀਗੇ, ਮੈਂ ਉਹ ਵਰਤਦਾ ਰਿਹਾ। ਜਦੋਂ ਇਹਨਾਂ ਦੀ ਫੀਡ ਸਟਾਰਟ ਕੀਤੀ ਤਿੰਨ ਚਾਰ ਦਿਨ, ਅਤੇ ਉਸ ਤੋਂ ਬਾਅਦ ਪਸ਼ੂ ਬਿਮਾਰ ਹੋਣ ਲੱਗ ਗਏ। ਉਹ ਤੋਂ ਬਾਅਦ ਮਰਨ ਦੀ ਤਿਆਰੀ 'ਤੇ ਹੋ ਗਏ ਕੋਈ ਕਈ ਪਸ਼ੂ ਤਾਂ, ਅਤੇ ਇੱਕ ਤਾਂ ਮਰ ਗਿਆ ਜੀ ਅਤੇ ਦੂਜੇ ਡਿੱਗੇ ਪਏ ਆ ਜੀ।
ਕਿਹੜੀ ਖਾਦ ਆ, ਕਿੱਥੋਂ ਲਿੱਤੀ ਸੀ ਖੁਰਾਕ?
ਇਹ ਗਿੱਦੜਬਾਹੇ ਤੋਂ ਲਈ ਸੀਗੀ, ਇਲੈਕਟਿਵ ਨੋਵਾ ਗੀ, ਗਿੱਦੜਬਾਹੇ ਡੀਲਰ ਤੋਂ ਲਈ ਸੀਗੀ ਜੀ। ਇਹ ਇਹ ਟੀਨੂ ਟੀਨੂ ਆ ਜੀ।
ਕਿਹੜੇ ਡੀਲਰ ਤੋਂ ਲਿੱਤੀ ਸੀ ਜੀ?
ਇਹ ਉੱਲੀ ਵਾਲੀ ਫੀਡ ਆ ਜੀ। ਜਦੋਂ ਚੈੱਕ ਕਰਾਈ ਤੇ ਇਹ 'ਚ ਉੱਲੀ ਨਿਕਲੀ। ਮੈਂ ਇਹੀ ਨਹੀਂ ਜੀ, ਨਹੀਂ ਪਤਾ ਲੱਗਿਆ, ਬਾਅਦ 'ਚ ਪਤਾ ਲੱਗਿਆ ਜੀ।
ਪਾਉਣ ਲੱਗਿਆ ਨਹੀਂ ਪਤਾ ਲੱਗਿਆ ਜੀ? ਉੱਲੀ ਲੱਗੀ ਹੋਈ ਹੈ।
ਮੈਂ ਇਹ ਮੰਗ ਕਰਨਾ ਚਾਹੁੰਦਾ ਜੀ, ਕਿਉਂਕਿ ਜਿਹੜੇ ਬੰਦਿਆਂ ਤੋਂ ਮੈਂ ਖਰੀਦੀ ਆ ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕੰਪਨੀ 'ਤੇ ਅਤੇ ਜਿਹੜੇ ਬੰਦੇ ਡੀਲਰ ਛੱਟ ਕੇ ਗਏ ਆ। ਤਾਂ
ਕਿੰਨੇ ਪਸ਼ੂ ਦੀ ਡੈਥ ਹੋ ਗਈ, ਮਤਲਬ ਕਿੰਨੇ ਬਿਮਾਰ ਨੇ?
ਇਹ ਇੱਕ ਪਸ਼ੂ ਦੀ ਡੈਥ ਹੋ ਗਈ ਜੀ ਅਤੇ ਤਿੰਨ ਬਿਮਾਰ ਖੜ੍ਹੇ ਆ ਜੀ।
ਬਈ ਜੀ, ਇਹ ਕੋਟ ਭਾਈ ਦੇ ਕੋਠੇ ਹਿੰਮਤਪੁਰਾ, ਇੱਥੇ ਮੁੰਡੇ ਦੇ ਕੋਈ ਹਫ਼ਤਾ ਕੁ ਪਹਿਲਾਂ ਖੁਰਾਕ ਲਈ ਸੀ ਨੇ ਲੈਕਟੀਨੋਵਾ, ਸਰਹੰਦ ਦੀ ਫੈਕਟਰੀ ਹੈ ਜਿਹੜੀ, ਉੱਥੋਂ ਫੀਡ ਆਈ ਹੈ। ਇਹਦੇ ਪਹਿਲਾਂ ਉਹ ਬੰਦੇ ਘਰੇ ਜਿਹੜਾ ਡੀਲਰ ਵਗੈਰਾ ਸੀ, ਵਾਰੀ-ਵਾਰੀ ਆਉਂਦੇ ਰਹੇ ਆ ਵੀ ਸਾਡੀ ਫੀਡ ਲਓ, ਐਂ ਕਰੋ, ਇਹ ਵਧ ਗਏ ਆ। ਫੀਡ ਦੇ ਵਿੱਚ ਉੱਲੀ ਆਈ ਹੈ। ਉਹ ਜਦੋਂ ਪਸ਼ੂ ਇੱਕ ਉਹਦਾ ਬਿਮਾਰ ਹੋਇਆ ਹੌਲੀ ਹੌਲੀ, ਤਾਂ ਉਹ ਪਸ਼ੂ ਦੀ ਖੀਰੀ ਰਾਤ ਕੱਲ੍ਹ ਕਿਤੇ ਬਾਰਾਂ ਵਜੇ ਮੌਤ ਹੋ ਗਈ ਗਾਂ ਦੀ। ਇਹਨੇ ਚਾਰ ਲੱਖ ਰੁਪਏ ਦਾ ਲੋਨ ਲਿਆ ਸੀ ਮੁੰਡੇ ਨੇ H D F C bank ਤੋਂ ਵਿਚਾਰੇ ਨੇ। ਇਹ ਮਤਲਬ ਜਿੰਨਾ ਕੁ ਆਪਦਾ ਕੋਈ ਚਾਲੀ ਪੰਜਾਹ ਹਜ਼ਾਰ ਦਾ ਦੁੱਧ ਪਾਉਂਦਾ ਸੀ, ਕਿਸ਼ਤ ਕੱਢ ਕੇ ਜ਼ਿਆਦਾ ਖਰਚਾ ਕਰ ਲਿਆ, ਵਧੀਆ ਰੁਜ਼ਗਾਰ ਦਾ ਨਿੱਕਾ ਫਾਰਮਰ ਹੈ, ਕੋਈ ਬਹੁਤੀ ਜ਼ਮੀਨ ਨਹੀਂ ਇਹਦੇ ਕੋਲੇ। ਤਾਂ ਇਸ ਕਰਕੇ ਜਦੋਂ ਅਸੀਂ ਸੁਬਾਹ ਵੀ ਅੱਜ ਗੱਲ ਕਰੀ ਹੈ, ਅਸੀਂ ਡਾਕਟਰਾਂ ਦੇ ਮਹਿਕਮੇ ਨਾਲ ਵੀ ਗੱਲ ਕਰਨੀ ਚਾਹੀ ਵੀ ਗਾਂ ਦਾ ਉਹਦਾ ਪੋਸਟਮਾਰਟਮ ਵਗੈਰਾ ਹੋ ਜੇ, ਕੋਈ ਸੁਣਨ ਨੂੰ ਤਿਆਰ ਨਹੀਂ ਬਈ। ਇੱਥੇ ਗੂੰਗੀ ਬੋਲੀ ਸਰਕਾਰਾਂ, ਬੰਦੇ ਦੀ ਕੋਈ ਸੁਣਵਾਈ ਨਹੀਂ, ਉਹ ਐਤਵਾਰ ਹੀ ਵਿਖਾਈ ਜਾਂਦੇ ਆ ਸਾਨੂੰ। ਤਾਂ ਇਸ ਕਰਕੇ ਅਸੀਂ ਇਹ ਕਹਿੰਦੇ ਆ, ਜ਼ਿਮੀਂਦਾਰ ਦੀ ਫਾਰਮਰ ਦੀ ਭਰਪਾਈ ਹੋਣੀ ਚਾਹੀਦੀ ਜੋ ਵੀ ਉਹਦਾ ਨੁਕਸਾਨ ਹੋਇਆ ਹੈ, ਤੇ ਜਿਹੜੀ ਉਹ ਕੰਪਨੀ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਗਾਂਹ ਨੂੰ ਕਿਸੇ ਨਾਲ ਹੋਰ ਤਾਂ ਠੱਗੀ ਨਾ ਵੱਜੇ ਨਾ। ਮੰਨ ਲਓ ਅੱਜ ਇਹਨੂੰ ਭੋਲੇ ਭਾਲੇ ਬੰਦੇ ਨੂੰ ਬਾਈ ਗੱਟੇ ਫੀਡ ਦੇ ਸਿੱਟ ਗਏ ਉਹ, ਤਾਂ ਕਿਸੇ ਨੂੰ ਕੀ ਪਤਾ ਹੋਰ ਕਿੰਨਿਆਂ ਕੁ ਨੂੰ ਆਪਦੇ ਸ਼ਿਕਾਰ ਕਰਨਗੇ। ਜਿਹੜੀ ਕੰਪਨੀ ਹੈ, ਉਹ ਡੀਲਰ ਹੈ, ਦੋਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਗਾਂਹ ਨੂੰ ਇਹ ਜਿਹੜੇ ਚੋਰਾਂ ਠੱਗਾਂ ਨੂੰ ਨੱਥ ਪਵੇ। ਜੇਕਰ ਇਹਦੇ ਉੱਤੇ ਨਹੀਂ ਕਾਰਵਾਈ ਹੁੰਦੀ ਕੋਈ, ਤਾਂ ਅਸੀਂ ਇਹ ਗਾਂ ਨੂੰ ਕੱਲ੍ਹ ਨੂੰ ਰੋਡ ਤੇ ਰੱਖ ਕੇ ਤਾਂ ਅਸੀਂ ਧਰਨਾ ਮੁਜ਼ਾਹਰਾ ਕਰਾਂਗੇ ਬੀਕੇਯੂ ਖੋਸਾ ਨੂੰ। ਜਿੰਨਾ ਚੱਕਰ ਉਹਨਾਂ ਤੇ ਕੋਈ ਕਾਰਵਾਈ ਨਾ ਹੋਈ, ਓਨਾ ਚੱਕਰ ਅਸੀਂ ਇਹ ਜਿਵੇਂ ਮਤਲਬ ਉਹਦੇ ਤੇ ਵਾਪਸ ਨਹੀਂ ਹਟਾਂਗੇ ਪਿੱਛੇ।
ਇਹ ਕਿਵੇਂ ਪਤਾ ਲੱਗਿਆ ਐਕਸਪਾਇਰ ਹੈਗੀ ਹੈ ਤਾਂ ਕਿਸ ਕਿਸ ਤਰ੍ਹਾਂ ਪਤਾ ਲੱਗਿਆ?
ਉਹ ਜੀ ਜਦੋਂ ਉਹਨਾਂ ਨੇ ਪਹਿਲਾਂ ਤਾਂ ਮੰਨ ਲਓ ਉਹ ਖੁਰਾਕ ਲਾ ਕੇ ਕੋਈ ਬੰਦੇ ਲਿਹਾਜੀ ਜਾਂ ਕਿਵੇਂ ਰੱਖ ਲਓ ਜੋ ਘਰੇ ਆਉਂਦੇ ਸੀ, ਜਦੋਂ ਪਸ਼ੂਆਂ ਨੂੰ ਦੁੱਧ ਘਟਣ ਲੱਗੇ ਤਾਂ ਉਹਨੇ ਮੁੰਡੇ ਨੇ ਵੇਖਿਆ ਵੀ ਕੀ ਕਾਰਨ ਆ ਦੁੱਧ ਕਿਉਂ ਘਟ ਰਹੇ ਮੇਰੇ, ਜਾਂ ਗਰਮੀ ਦਾ ਸ਼ੱਕ ਰਹਿੰਦਾ ਇੱਕ ਦੋ ਦਿਨ ਤਾਂ ਆਪਾਂ ਨੂੰ। ਤੇ ਫਿਰ ਜਦੋਂ ਉਹਨੇ ਵੇਖਿਆ ਕਰਿਆ, ਉਹ ਆਪਣੀਆਂ ਖੁਰਲੀਆਂ ਸਾਫ਼ ਕਰ ਰਿਹਾ ਸੀਗਾ ਤੇ ਉਹਦੇ ਵਿੱਚੋਂ ਉੱਲੀ ਵਾਲੀ ਫੀਡ ਨਿਕਲੀ ਉਵੇਂ। ਉੱਥੋਂ ਫਿਰ ਪਤਾ ਲੱਗਿਆ। ਫਿਰ ਜਦੋਂ ਗਾਂ ਢਿੱਲੀ ਹੋਈ, ਡਾਕਟਰ ਨੂੰ ਬੁਲਾਇਆ ਗਿਆ, ਹੌਲੀ ਹੌਲੀ ਉਹਦਾ ਸਾਰਾ ਐਕਸਪੈਰੀਮੈਂਟ ਹੋਇਆ। ਉਹ ਕਹਿੰਦੇ ਵੀ ਇਹਦੇ ਅੰਦਰ ਵੀ ਉੱਲੀ ਲੱਗ ਚੁੱਕੀ ਹੈ ਇਸ ਚੀਜ਼ ਨਾਲ, ਤੇ ਇਸ ਕਰਕੇ ਇੱਕ ਗਾਂ ਦੀ ਡੈਥ ਹੋ ਗਈ। ਜਿਹੜੀਆਂ ਦੂਜੀਆਂ ਦੋ ਗਾਵਾਂ ਉਹ ਵੀ ਬਿਮਾਰ ਆ। ਜਦੋਂ ਸਿਰ 'ਚ ਪਾਣੀ ਪਾਉਣਾ ਬੰਦ ਕਰ ਦਿੰਦੇ, ਨਾਲ ਦੀ ਨਾਲ ਉਹਨਾਂ ਦੀ ਜਿਹੜੀ ਮਤਲਬ ਹੈਗੇ ਗਾਲਾ ਵਗੈਰਾ ਪੱਟਣਾ ਬੰਦ ਕਰ ਦਿੰਦੇ ਆ।
ਇਹ ਜੀ ਕੱਲ੍ਹ ਮੋਹਨ ਸਿੰਘ ਪੁੱਤਰ ਭੋਲਾ ਸਿੰਘ ਨੇ ਕੰਪਲੇਂਟ ਦਿੱਤੀ ਸੀ ਵੀ ਫੀਡ ਖਾਣ ਨਾਲ ਉਹਨਾਂ ਦੇ ਇੱਕ ਪਸ਼ੂ ਦੀ ਮੌਤ ਹੋ ਗਈ ਹੈ, ਜਿਸ ਦੇ ਸਬੰਧ 'ਚ ਅਸੀਂ ਅੱਜ ਮਦਈ ਨੂੰ ਵੀ ਬੁਲਾਇਆ ਹੋਇਆ ਤੇ ਨਾਲ ਜਿਨ੍ਹਾਂ ਤੋਂ ਫੀਡ ਖਰੀਦ ਕੇ ਲੈ ਗਏ ਸੀ ਉਹਨਾਂ ਨੂੰ ਵੀ ਬੁਲਾਇਆ। ਦੇਖਦੇ ਹਾਂ, ਜੋ ਵੀ ਹੋਈ ਕਾਰਵਾਈ ਕਰਾਂਗੇ।